ਜਿਹੜੀ ਤੁਸੀਂ ਆਹ ਤਸਵੀਰ ਆਪਣੀ ਦੇਖ ਰਹੇ ਹੋ ਆਪਣੀ ਸਕਰੀਨ ਤੇ, ਇਹ ਸ਼ਹਿਰ ਮਾਨਸਾ ਦੀ ਹੈ। ਬਹੁਤ ਸੋਹਣੀ ਤਸਵੀਰ ਤੁਸੀਂ ਵੇਖ ਰਹੇ ਹੋ। ਅਵਾਰਾ ਪਸ਼ੂਆਂ ਦਾ ਪ੍ਰਬੰਧ ਇੱਥੇ ਕੀਤਾ ਹੋਇਆ ਪੂਰਾ ਵਧੀਆ, ਕਿਉਂਕਿ ਜਿਹੜੇ ਅਵਾਰਾ ਪਸ਼ੂ ਆ ਬੱਸ ਸਟੈਂਡ ਦੇ ਕੋਲ ਆ ਕੇ ਖੜ੍ਹ ਜਾਂਦੇ ਨੇ, ਇੱਥੇ ਰਹਿਣ ਵਾਸਤੇ ਇਹਨਾਂ ਦਾ ਪ੍ਰਬੰਧ ਕੀਤਾ ਹੋਇਆ ਹੈ। ਵੇਖੋ ਪੂਰੀ ਤਸਵੀਰ ਕਿਸ ਤਰ੍ਹਾਂ ਜਮਾਂ ਰੋਡ ਦੇ ਵਿਚਕਾਰ ਇਹ ਅਵਾਰਾ ਪਸ਼ੂ ਖੜ੍ਹੇ ਹਨ ਤੇ ਲੋਕ ਬੜੀ ਹੀ ਮੁਸ਼ਕਲ ਨਾਲ ਲੰਘ ਰਹੇ ਹਨ। ਪਤਾ ਨਹੀਂ ਕਿਉਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਜੋ ਇੱਥੇ ਨਗਰ ਕੌਂਸਲ ਦੀ ਕਮੇਟੀ ਹੈ, ਉਹ ਕਿਸ ਹਾਦਸੇ ਦਾ ਉਡੀਕ ਕਰ ਰਹੀ ਹੈ ਕਿ ਕੋਈ ਵੱਡਾ ਹਾਦਸਾ ਹੋਵੇ ਤਾਂ ਅਸੀਂ ਇਹਨਾਂ ਦਾ ਪ੍ਰਬੰਧ ਕਰ ਸਕੀਏ। ਪਰ ਲੋੜ ਹੈ ਤੁਰੰਤ ਹੀ ਇਹਨਾਂ ਦਾ ਪ੍ਰਬੰਧ ਕਰਨ ਦੀ, ਕਿਉਂਕਿ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਕੋਈ ਵੀ ਕਿਸੇ ਦੇ ਘਰ ਦਾ ਵੱਡਾ ਨੁਕਸਾਨ ਹੋ ਸਕਦਾ ਹੈ, ਕੋਈ ਹਾਦਸਾ ਹੋ ਸਕਦਾ ਹੈ। ਬੱਸ ਸਟੈਂਡ ਦੇ ਨਜ਼ਦੀਕ ਇਹ ਚੌਂਕ ਹੈ ਸੇਵਾ ਸਿੰਘ ਠੀਕਰੀ ਵਾਲਾ, ਉੱਥੇ ਹੀ ਅਵਾਰਾ ਪਸ਼ੂ ਦਾ ਜੋ ਭਰਮਾਰ ਸ਼ੁਰੂ ਹੋ ਜਾਂਦਾ ਹੈ। ਵੇਖੋ ਲੋਕ ਕਿਸ ਤਰ੍ਹਾਂ ਬਚਾ ਬਚਾ ਕੇ ਲੰਘ ਰਹੇ ਹਨ, ਪਰ ਜੋ ਅਵਾਰਾ ਪਸ਼ੂ ਹਨ ਉਹ ਮੌਜਾਂ ਨਾਲ ਹੀ ਇੱਥੇ ਆਰਾਮ ਨਾਲ ਹੀ ਖੜ੍ਹੇ ਹਨ, ਕਿਉਂਕਿ ਕਿਸੇ ਦਾ ਵੀ ਇਹਨਾਂ ਨੂੰ ਡਰ ਨਹੀਂ ਹੈ। ਇਹ ਅਵਾਰਾ ਪਸ਼ੂਆਂ ਨੂੰ ਕੋਈ ਵੀ ਰੋਕਣ ਵਾਲਾ ਨਹੀਂ ਹੈ, ਨਾ ਹੀ ਇੱਥੇ ਕੋਈ ਪ੍ਰਸ਼ਾਸਨ ਅਧਿਕਾਰੀ, ਨਾ ਹੀ ਕੋਈ ਇੱਥੇ ਨਗਰ ਕੌਂਸਲ ਦਾ ਕਮੇਟੀ ਦਾ ਪ੍ਰਧਾਨ ਜਾਂ ਕੋਈ ਹੋਰ ਅਧਿਕਾਰੀ ਧਿਆਨ ਨਹੀਂ ਦੇ ਰਿਹਾ। ਜਦੋਂ ਕੋਈ ਵੱਡਾ ਹਾਦਸਾ ਹੋ ਜਾਏਗਾ ਤਾਂ ਫਿਰ ਹਮਦਰਦੀ ਵੀ ਕਰਨਗੇ ਤੇ ਇਹਨਾਂ ਦਾ ਹੱਲ ਵੀ ਕਰਨਗੇ। ਪਰ ਲੋੜ ਹੈ ਤੁਰੰਤ ਹੀ ਇਹਨਾਂ ਪਸ਼ੂਆਂ ਨੂੰ ਇੱਥੋਂ ਹਟਾਉਣ ਦੀ, ਤਾਂ ਜੋ ਕਿਸੇ ਵੀ ਘਰ ਦਾ ਨੁਕਸਾਨ ਨਾ ਹੋ ਸਕੇ, ਕਿਸੇ ਵੀ ਵਾਹਨ ਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਅੱਜ ਕੱਲ੍ਹ ਦੀ ਮਹਿੰਗਾਈ ਦੇ ਟਾਈਮ ਵਿੱਚ ਹਰ ਇੱਕ ਨੂੰ ਬਹੁਤ ਜਲਦੀ ਤੇ ਕਾਹਲੀ ਹੁੰਦੀ ਹੈ। ਹਰ ਇੱਕ ਨੂੰ ਆਪਣੇ ਕੰਮਾਂ ਕਾਰਾਂ ਤੋਂ ਇੰਨੀ ਵਿਹਲ ਨਹੀਂ ਕਿ ਉਹ 10 ਮਿੰਟ ਵੀ ਰੁਕ ਸਕਣ। ਪਰ ਲੋੜ ਹੈ ਤੁਰੰਤ ਇਹਨਾਂ ਪਸ਼ੂਆਂ ਉੱਪਰ ਬਣਦੀ ਜੋ ਜ਼ਿੰਮੇਵਾਰੀ ਹੈ ਪ੍ਰਸ਼ਾਸਨ ਅਧਿਕਾਰੀ ਨਿਭਾਉਣ ਅਤੇ ਜਾਂ ਨਗਰ ਕੌਂਸਲ ਦੀ ਕਮੇਟੀ ਦੇ ਪ੍ਰਧਾਨ, ਮੈਂਬਰ ਜਾਂ ਜੋ ਵੀ ਇੱਥੋਂ ਦੇ MC ਹਨ, ਉਹ ਤੁਰੰਤ ਇਹਨਾਂ ਵੱਲ ਧਿਆਨ ਦੇਣ ਤਾਂ ਜੋ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਲੋਕਾਂ ਦਾ ਜਾਨ ਮਾਲ ਦਾ ਨੁਕਸਾਨ ਨਾ ਹੋ ਸਕੇ।